ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਫਿਰ ਤੋਂ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਆਸ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਠੀਕ ਠਾਕ ਆ। ਤੇ ਹਸਬੈਂਡ ਗਏ ਹੋਏ ਆ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਸੀਗਾ ਤੇ ਉਹ ਇੱਕ ਦੋ ਦਿਨ ਲਈ ਘਰ ਤੋਂ ਬਾਹਰ ਗਏ ਤੇ ਬੱਚੇ ਨਾ ਬੜੀ ਜਿੱਦ ਜੀ ਫੜ ਰਹੇ ਸੀ ਕਿ ਜਾਣਾ ਜਾਣਾ ਕਿਤੇ। ਕੱਲ੍ਹ ਦੀ ਮੈਂ ਟਾਲ ਮਟੋਲ ਕਰ ਰਹੀ ਸੀ ਤੇ ਅੱਜ ਫਿਰ ਇੱਥੇ ਨਾ ਇੱਕ ਹੈ ਥੋੜ੍ਹਾ ਖਾਣ ਪੀਣ ਦਾ ਇੱਕ ਪਾਰਕ ਵੀ ਆ ਲਾਗੇ, ਵਾਕਿੰਗ ਡਿਸਟੈਂਸ 'ਤੇ ਹੀ ਆ ਤੇ ਇੱਕ ਖਾਣ ਪੀਣ ਦਾ ਵੀ ਆ। ਤੇ ਅੱਜ ਫਿਰ ਸੋਚ ਲਿਆ ਕਿ ਚਲੋ ਸ਼ਾਮ ਦਾ ਟਾਈਮ ਆ, ਸਾਢੇ ਛੇ ਦਾ ਟਾਈਮ ਆ। ਤੇ ਹਾਂਜੀ ਬੇਟਾ, ਹੈਲੋ ਕਰੋ ਇੱਧਰ। ਤੇ ਚੱਲਦੇ ਆ ਹੁਣ ਤੇ ਦੇਖਦੇ ਆ ਕਿੱਥੇ ਕਿੱਥੇ ਜਾਂਦੇ ਆ। ਆਜੋ ਤੁਹਾਨੂੰ ਵੀ ਦਿਖਾਉਂਦੇ ਆ ਨਾਲ ਨਾਲ। ਹੌਲੀ ਹੌਲੀ ਬਾਹਰ ਕੁਛ ਹੋਵੇ ਨਾ।
ਇੱਥੇ ਘਰ ਤੋਂ ਨਿਕਲ ਆਏ ਸੀ। ਜਦੋਂ ਅਸੀਂ ਘਰ ਤੋਂ ਨਿਕਲੇ ਸੀ ਉਦੋਂ ਵੱਡੀ ਬੇਟੀ ਦੀ ਡਰੈਸ ਹੋਰ ਸੀਗੀ, ਤੁਸੀਂ ਧਿਆਨ ਦਿੱਤਾ ਹੋਏਗਾ, ਬਟ ਉਹ ਇੱਕ ਛੋਟੀ ਜਿਹੀ ਉਹ ਕਾਂਡ ਹੋ ਗਿਆ ਤੇ ਉਹਦੇ ਕਰਕੇ ਫਿਰ ਵਾਪਸ ਗਏ ਤੇ ਡਰੈਸ ਕੀਤੀ। ਤੇ ਜਿਹੜੀ ਜਗ੍ਹਾ 'ਤੇ ਆਪਾਂ ਜਾਣਾ ਸੀਗਾ ਉੱਥੇ ਆਪਾਂ ਗਏ ਤੇ ਜੋ ਬੱਚਿਆਂ ਨੇ ਖਾਣਾ ਉਹ ਮਿਲਿਆ ਨਹੀਂ। ਫਿਰ ਕਹਿੰਦੀਆਂ ਕਿ ਨਹੀਂ ਮੰਮਾ, ਹੋਰ ਕਿਤੇ ਲੈ ਕੇ ਜਾਓ। ਤੇ ਜਿੱਥੇ ਹੋਰ ਜਗ੍ਹਾ 'ਤੇ ਬੈਠਣਾ ਸੀ ਖਾਣ ਪੀਣ ਨੂੰ, ਉਹ ਥੋੜ੍ਹਾ ਦੂਰ ਸੀ, ਫਿਰ ਉਹਦੇ ਕਰਕੇ ਆਪਾਂ ਈ ਰਿਕਸ਼ਾ ਲਿਆ। ਫਿਰ ਬਹੁਤ ਘੱਟ ਈ ਰਿਕਸ਼ੇ 'ਚ ਬੈਠਦੀਆਂ ਆ, ਮੈਨੂੰ ਲੱਗਦਾ ਸੈਕਿੰਡ ਜਾਂ ਥਰਡ ਟਾਈਮ ਬੈਠੀ ਹੋਈਆਂ ਅਤੇ ਬੜੀਆਂ ਖੁਸ਼ ਕਿ ਆਪਾਂ ਮਤਲਬ ਈ ਰਿਕਸ਼ੇ 'ਚ ਜਾਂ ਆਟੋ 'ਚ ਬੈਠ ਕੇ ਅਤੇ ਜਾ ਰਹੇ ਹਾਂ। ਅਤੇ ਦੋ ਕੁ ਮਿੰਟ ਦੇ ਵਿੱਚ ਹੀ ਫਿਰ ਆਪਾਂ ਆਪਣੇ ਅਗਲੇ ਪਹੁੰਚ ਗਏ ਜਗ੍ਹਾ 'ਤੇ ਜਿੱਥੇ ਜਾਣਾ ਸੀ। ਅਤੇ ਇਹ ਛੋਟੀ ਭੈਣ ਜੀ ਨੂੰ ਜਿੱਦਾਂ ਇਹਨੂੰ ਸਾਰੀ ਨੌਲੇਜ ਹੈ ਵੀ ਕੀ ਆਪਾਂ ਕੀ ਮੰਗਵਾਉਣਾ ਜਾਂ ਕੀ ਖਾਣਾ, ਉਹਨੂੰ ਇੱਕ ਇਹ ਪਤਾ ਕਿ ਇੱਕ ਇਹ ਬੁੱਕ ਆ ਅਤੇ ਇਹਦੇ ਤੋਂ ਦੇਖ ਕੇ ਆਪਾਂ ਔਡਰ ਕਰਦੇ ਹਾਂ। ਦੇਖਿਆ ਪੜ੍ਹਿਆ ਕੁਛ ਨਹੀਂ ਹੈ, ਬਸ ਇੱਕੋ ਚੀਜ਼ ਇਹਦੀ ਫੇਵਰੇਟ ਆ ਫਰਾਈਜ਼, ਅਤੇ ਉਹ ਔਡਰ ਕਰ ਦਿੱਤੀਆਂ। ਅਤੇ ਇਹ ਵੱਡੇ ਬੱਚੇ ਨੇ ਵੀ ਆਪਣਾ ਜੋ ਖਾਣਾ ਪੀਣਾ ਸੀ ਔਡਰ ਕੀਤਾ, ਬਟ ਹੁਣ ਵੇਟ ਕਰਨੀ ਬੜੀ ਔਖੀ ਹੋ ਰਹੀ ਆ ਕਿ ਛੇਤੀ ਤੋਂ ਛੇਤੀ ਜੋ ਆਪਾਂ ਔਡਰ ਕੀਤਾ ਉਹ ਸਾਡੇ ਤੱਕ ਪਹੁੰਚ ਜੇ। ਅਤੇ ਚਲੋ ਜੀ, ਪਹਿਲਾਂ ਫਸਟ ਇਹਦਾ ਛੋਟੇ ਦਾ ਤਾਂ ਔਡਰ ਆ ਗਿਆ। ਇਹਦੀਆਂ ਹਮੇਸ਼ਾ ਤੋਂ ਫੇਵਰੇਟ ਫਰਾਈਜ਼ ਹੀ ਆ। ਉਹਨੂੰ ਮੈਂ ਕਿਹਾ ਚਲ ਉਹਨਾਂ ਤੱਕ ਤੂੰ ਇਹਦੇ ਨਾਲ ਟਾਈਮ ਪਾਸ ਕਰ। ਉਹਨੇ ਬਰਗਰ ਆਪਣਾ ਚੀਜ਼ ਬਰਗਰ ਆ ਉਹਦਾ ਫੇਵਰੇਟ, ਉਹ ਅਤੇ ਨਾਲ ਉਹਨੇ ਮਿੰਟ ਮੋਜੀਟੋ ਡਰਿੰਕ ਵਾਸਤੇ ਔਡਰ ਕੀਤੀ ਸੀ ਕਿ ਮੰਮਾ ਮੈਂ ਕੁਛ ਪੀਣਾ ਵੀ ਆ। ਛੋਟਾ ਛੋਟੀ ਬੇਟੀ ਜਿਹੜੀ ਆ ਨਾ, ਉਹ ਕੁਛ ਵੀ ਨਹੀਂ ਪੀਂਦੀ, ਸਿਰਫ ਇੱਕ ਸਿੰਪਲ ਪਾਣੀ। ਉਸ ਤੋਂ ਇਲਾਵਾ ਉਹਨੇ ਨਾ ਨਿੰਬੂ ਪਾਣੀ ਕੁਛ ਨਹੀਂ ਪੀਣਾ, ਮਤਲਬ ਕੋਈ ਕੋਲਡ ਡਰਿੰਕ ਨਹੀਂ। ਚਲੋ ਪੀਣੀ ਵੀ ਨਹੀਂ ਚਾਹੀਦੀ ਕੋਲਡ ਡਰਿੰਕ, ਪਰ ਜਿੱਦਾਂ ਨਿੰਬੂ ਪਾਣੀ ਵਗੈਰਾ ਕੁਛ ਨਹੀਂ। ਆਪਣਾ ਇੰਜੋਏ ਕੀਤਾ ਅਤੇ ਸਾਨੂੰ ਘੰਟਾ ਕੁ ਇੱਕ ਲੱਗਾ ਉੱਥੇ। ਫਿਰ ਵਾਪਸੀ ਦਾ ਟਾਈਮ ਸੀਗਾ, ਪੌਣੇ ਕੁ ਅੱਠ ਹੋ ਗਏ। ਅਤੇ ਇਹ ਨੀਚੇ ਨਾ ਬੇਸਮੈਂਟ ਦੇ ਵਿੱਚ ਹੈ ਜਗ੍ਹਾ ਅਤੇ ਆ ਪੌੜੀਆਂ ਉੱਪਰ ਸੀਗੀਆਂ ਅਤੇ ਜਾ ਰਹੀ ਸੀਗੀ।
ਹਾਂਜੀ, ਤੇ ਟਾਈਮ ਹੋ ਗਿਆ ਸਵਾ ਅੱਠ, ਅੱਠ ਪੰਦਰਾਂ ਹੋ ਗਿਆ ਤੇ ਹੁਣ ਆ ਗਏ ਅਸੀਂ ਘਰ, ਬੱਚਿਆਂ ਨੂੰ ਲੈ ਕੇ ਮੈਂ ਘਰ ਆ ਗਈ। ਤੇ ਵਧੀਆ ਲੱਗਾ, ਇੱਕ ਮੇਰਾ ਨਵਾਂ ਐਕਸਪੀਰੀਅੰਸ ਸੀਗਾ, ਨਿਊ ਐਕਸਪੀਰੀਅੰਸ। ਜੇ ਸੋਚੀਏ ਤਾਂ ਗੱਲ ਕੁਛ ਵੀ ਨਹੀਂ ਆ, ਪਰ ਜੇ ਸੋਚੀਏ ਤਾਂ ਬਹੁਤ ਵੱਡੀ ਹੈ ਨਾ। ਮੈਂ ਹੁਣ ਤੱਕ ਅੱਠ ਨੌ ਸਾਲ ਹੋ ਗਏ ਮੈਰਿਜ ਨੂੰ, ਮੈਂ ਕਦੀ ਵੀ ਇੱਦਾਂ ਇਕੱਲੀ ਨਹੀਂ। ਡਿਊਟੀ 'ਤੇ ਤਾਂ ਜਾਈਦਾ ਹੈ ਨਾ, ਉਹ ਤਾਂ ਇੱਕ ਡਿਊਟੀ, ਉੱਥੇ ਤਾਂ ਮੈਨੂੰ ਇਹ ਛੱਡ ਆਉਂਦੇ, ਬੱਸ 'ਤੇ ਚੜ੍ਹਾ ਆਉਂਦੇ ਹੈ ਨਾ, ਚਾਹੇ ਲੈ ਆਉਂਦੇ, ਪਰ ਇੱਦਾਂ ਬੱਚਿਆਂ ਦੇ ਨਾਲ ਮੈਂ ਕਦੀ ਇਕੱਲੀ ਨਹੀਂ ਗਈ। ਅਤੇ ਇਹ ਥੋੜ੍ਹਾ ਬਿਜ਼ੀ ਸੀਗੇ, ਆਪਣੇ ਗਏ ਸੀ ਥੋੜ੍ਹਾ ਘਰ ਤੋਂ ਬਾਹਰ। ਅਤੇ ਮੈਂ ਵੀ, ਮੈਨੂੰ ਹਮੇਸ਼ਾ ਤੋਂ ਕਹਿੰਦੇ ਆ ਕਿ ਤੂੰ ਨਿਕਲ ਬਾਹਰ, ਹੈ ਨਾ, ਘਰ ਤੋਂ ਬਾਹਰ ਜਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਜਾਇਆ ਕਰ, ਬੱਚਿਆਂ ਨੂੰ ਲੈ ਜਾਇਆ ਕਰ। ਪਰ ਇੱਕ ਮਨ ਦੇ ਵਿੱਚ ਡਰ ਵੀ ਨਹੀਂ ਕਹਿ ਸਕਦੇ, ਇੱਕ ਝਾਕਾ ਜਿਹਾ ਰਹਿੰਦਾ ਜਿੱਦਾਂ। ਪਰ ਅੱਜ ਬੜਾ ਵਧੀਆ ਲੱਗਾ। ਮੈਂ ਇੱਕ ਮੇਰੇ ਮੇਰੇ ਅਕੋਰਡਿੰਗ ਮੈਂ ਇੱਕ ਨਿਊ ਐਕਸਪੀਰੀਅੰਸ ਗੇਨ ਕੀਤਾ ਅਤੇ ਸਾਨੂੰ ਕਰਨਾ ਚਾਹੀਦਾ ਇੱਦਾਂ ਦਾ। ਜੇ ਜੇ ਮੇਰੇ ਵਰਗੀ ਹੋਰ ਵੀ ਕੋਈ ਭੈਣ ਆ, ਅਤੇ ਭਾਵੇਂ ਉਹ ਵਰਕਿੰਗ ਵੂਮੈਨ ਆ, ਵਰਕਿੰਗ ਵੂਮੈਨ ਹੋਣਾ ਵੀ ਹੈ ਨਾ ਆਪਣੀ ਜਗ੍ਹਾ ਇੱਕ ਵੱਖਰਾ ਐਕਸਪੀਰੀਅੰਸ ਹੁੰਦਾ, ਇੱਕ ਵੱਖਰੀ ਗੱਲ ਹੁੰਦੀ ਆ। ਪਰ ਇੱਦਾਂ ਜਾਣਾ ਕਿਤੇ, ਹੋ ਸਕਦਾ ਮੇਰੇ ਵਰਗੀਆਂ ਬਹੁਤ ਭੈਣਾਂ ਹੋਣ ਜਿਹੜੀਆਂ ਉਂਝ ਤਾਂ ਕੰਮਕਾਰ 'ਤੇ ਜਾਂਦੀਆਂ, ਪਰ ਕੰਮਕਾਰ ਤੋਂ ਬਿਨਾਂ ਵੈਸੇ ਕਿਤੇ ਇਕੱਲੇ ਜਾਣ ਦੇ ਵਿੱਚ ਝਾਕਾ ਹੋਏ ਜਾਂ ਕਦੀ ਵੈਸੇ ਗਈਆਂ ਨਾ ਹੋਣ, ਅਤੇ ਜਾਣਾ ਚਾਹੀਦਾ। ਤੁਹਾਨੂੰ ਕੁਛ ਨਵਾਂ ਸਿੱਖਣ ਨੂੰ ਮਿਲਦਾ ਅਤੇ ਸਾਨੂੰ ਜ਼ਿੰਦਗੀ ਇਸੇ ਕੰਮ ਲਈ ਪਰਮਾਤਮਾ ਨੇ ਬਖਸ਼ੀ ਹੋਈ ਹੈ, ਇੰਨੀ ਪਿਆਰੀ ਜ਼ਿੰਦਗੀ ਆ। ਅਤੇ ਜੇ ਤੁਹਾਨੂੰ ਮੌਕੇ ਮਿਲਦੇ ਇੱਦਾਂ ਦੇ ਕੁਛ ਨਾ ਕੁਛ ਨਵਾਂ ਸਿੱਖਣ ਦੇ, ਤਾਂ ਸਿੱਖਣਾ ਚਾਹੀਦਾ। ਅਤੇ ਉੱਤੋਂ ਮੈਂ ਬੜੀ ਖੁਸ਼ਕਿਸਮਤ ਹਾਂ ਕਿ ਮੈਨੂੰ ਪਹਿਲਾਂ ਵੀ ਫੈਮਿਲੀ ਇੱਦਾਂ ਦੀ ਮਿਲੀ, ਅੱਗੇ ਵੀ, ਜਿਨ੍ਹਾਂ ਨੇ ਕਦੀ ਕੋਈ ਰੋਕ ਟੋਕ ਨਹੀਂ ਕੀਤੀ, ਹੈ ਨਾ। ਹਮੇਸ਼ਾ ਤੋਂ ਇਹੀ ਕਿਹਾ ਗਿਆ ਕਿ ਜਾਓ, ਘਰ ਤੋਂ ਬਾਹਰ ਨਿਕਲੋ, ਕੁਝ ਸਿੱਖੋ, ਆਪਣਾ ਕੰਮ ਕਰੋ। ਮੈਂ ਹਾਲਾਂਕਿ ਚਲੋ ਸਕੂਟੀ ਥੋੜ੍ਹੀ ਬਹੁਤ ਚਲਾ ਲੈਂਦੀ ਹਾਂ ਅਤੇ ਮੈਂ ਕਾਰ ਵਗੈਰਾ ਕਦੇ ਨਹੀਂ ਚਲਾਈ, ਪਰ ਹਮੇਸ਼ਾ ਮੈਨੂੰ ਇਸ ਚੀਜ਼ ਲਈ ਇਨਕਰੇਜ ਕੀਤਾ ਜਾਂਦਾ ਹੈ ਕਿ ਚਲਾਓ, ਖੁਦ ਮਤਲਬ ਆਤਮ ਨਿਰਭਰ ਬਣੋ। ਅਤੇ ਮੇਰੇ ਅਕੋਰਡਿੰਗ ਇੱਦਾਂ ਦੇ ਮੌਕੇ ਬਹੁਤ ਘੱਟ ਮਿਲਦੇ ਆ ਅਤੇ ਜਿਨ੍ਹਾਂ ਨੂੰ ਮਿਲਦੇ ਆ ਉਹਨਾਂ ਨੂੰ ਜ਼ਰੂਰ ਇਹ ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ। ਹਾਲਾਂਕਿ ਮੈਂ ਅਜੇ ਤੱਕ ਨਹੀਂ, ਪਰ ਹੁਣ ਅੱਜ ਮੈਂ ਵਧੀਆ, ਮੈਨੂੰ ਖੁਦ ਨੂੰ ਆਪਣੇ ਅੰਦਰੋਂ ਇੱਕ ਖੁਸ਼ੀ ਮਹਿਸੂਸ ਹੋ ਰਹੀ ਆ, ਬੜਾ ਵਧੀਆ ਲੱਗ ਰਿਹਾ। ਅਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਸਾਰਿਆਂ ਨਾਲ ਵੀ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏ। ਅਤੇ ਬੱਚੇ ਵੀ ਇੰਨੇ 'ਚ ਹੀ ਖੁਸ਼ ਹੋ ਗਏ ਆ ਕਿ ਚਲੋ ਆਪਾਂ ਮੰਮਾ ਦੇ ਨਾਲ ਗਏ ਹਾਂ ਅੱਜ, ਹੈ ਨਾ, ਘੁੰਮ ਫਿਰ ਕੇ ਅਤੇ ਆਏ ਹਾਂ। ਅਤੇ ਹੋਰ ਤੁਸੀਂ ਵੀ ਦੱਸਿਓ, ਹੋਰ ਕਿੰਨੇ ਮੇਰੇ ਵਾਂਗ ਇੱਦਾਂ ਜ਼ਿੰਦਗੀ 'ਚ ਪਹਿਲੀ ਵਾਰੀ ਕੋਈ ਇੱਦਾਂ ਦਾ ਸਟੈਪ ਚੁੱਕਿਆ ਸੀਗਾ?
ਅਤੇ ਇੱਥੇ ਹੁਣ ਆਪਣੀ ਰਾਤ ਦੀ ਲਾਸਟ ਮੀਲ ਜਿਹੜੀ ਸੀਗੀ, ਦੁੱਧ ਮੈਂ ਗਰਮ ਕੀਤਾ, ਕਿਉਂਕਿ ਖਾਣਾ ਪੀਣਾ ਤਾਂ ਬਾਹਰ ਹੋ ਗਿਆ ਸੀਗਾ ਅਤੇ ਦੁੱਧ ਨਹੀਂ ਮੈਂ ਮਿਸ ਕਰਦੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਸਾਡੇ ਵਲੌਗ ਦੇ ਵਿੱਚ। ਸੋ ਕੱਲ੍ਹ ਵਾਲਾ ਜਿਹੜਾ ਆਪਾਂ ਵਲੌਗ ਸ਼ੁਰੂ ਕੀਤਾ ਸੀਗਾ ਕਿ ਆਪਾਂ ਬਾਹਰ ਗਏ ਸੀ ਖਾਣ ਪੀਣ, ਫਿਰ ਉਸ ਤੋਂ ਬਾਅਦ ਹੋਰ ਕੁਝ ਆਪਾਂ ਸ਼ੂਟ ਕਰ ਹੀ ਨਹੀਂ ਸਕੇ ਜਾਂ ਕਰਨ ਨੂੰ ਹੈ ਹੀ ਨਹੀਂ ਸੀਗਾ। ਆ ਕੇ ਬਸ ਫਿਰ ਦੁੱਧ ਵਗੈਰਾ ਗਰਮ ਕੀਤਾ, ਬੱਚਿਆਂ ਨੂੰ ਸਵਾਲਿਆ ਅਤੇ ਖੁਦ ਵੀ ਫਿਰ ਸੌਂ ਗਏ। ਅਤੇ ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਕਰਦੇ ਹਾਂ। ਅਤੇ ਕੰਮ ਵਗੈਰਾ ਸਾਰੇ ਫਿਨਿਸ਼ ਹੋ ਗਏ ਸੀਗੇ, ਸਾਫ਼ ਸਫਾਈ ਹੋ ਗਈ ਅਤੇ ਹੁਣ ਖਾਣ ਲੱਗੇ ਸੀਗੇ ਰੋਟੀ। ਜਿਹੜੀ ਆਪਾਂ ਕੱਲ੍ਹ ਹਲਵੇ ਦੀ ਸਬਜ਼ੀ ਬਣਾਈ ਸੀਗੀ, ਉਹਦੇ ਨਾਲ ਹੁਣ ਆਪਾਂ ਬ੍ਰੇਕਫਾਸਟ ਕਰਦੇ ਹਾਂ। ਕੱਲ੍ਹ ਬੱਚਿਆਂ ਦੇ ਕਰਕੇ ਬਾਹਰ ਚਲੇ ਗਏ ਸੀਗੇ ਅਤੇ ਇਸ ਕਰਕੇ ਰਾਤੀ ਫਿਰ ਆ ਕੇ ਕੁਛ ਖਾਣ ਨੂੰ ਦਿਲ ਨਹੀਂ ਕੀਤਾ ਬੱਚਿਆਂ ਨੇ, ਅਤੇ ਫਿਰ ਕੁਛ ਵੀ ਨਹੀਂ ਖਾਧਾ। ਮੈਂ ਪਰ ਆਪਣਾ ਦੁੱਧ ਵਗੈਰਾ ਜਿਹੜਾ ਰਾਤ ਨੂੰ ਸੌਣ ਲੱਗਿਆ ਪੀਂਦੀ ਹਾਂ, ਉਹ ਮੈਂ ਗਰਮ ਕਰਕੇ ਪੀ ਲਿਆ ਅਤੇ ਹੁਣ ਕਰਦੇ ਹਾਂ ਨਾਸ਼ਤਾ।
ਰਿਹਾ ਮੇਰਾ ਬ੍ਰਦਰ, ਉਹ ਫੋਨ ਆਇਆ ਸੀਗਾ ਉਹਦਾ ਤੇ ਉਹਨੂੰ ਕੋਈ ਕੰਮ ਸੀਗਾ ਇੱਕ ਦੋ ਇੱਥੇ ਬਾਜ਼ਾਰ, ਤੇ ਫਿਰ ਬ੍ਰਦਰ ਤੇ ਭਾਬੀ ਦੋਨੋਂ ਆ ਰਹੇ ਆ। ਕਹਿ ਰਹੇ ਕਿ ਚਲੋ ਨਾਲੇ ਤੁਹਾਨੂੰ ਮਿਲ ਜਾਂਦੇ ਆ। ਉਸ ਸੰਡੇ ਦੇ ਕਰਕੇ ਬ੍ਰਦਰ ਨੂੰ ਵੀ ਛੁੱਟੀ ਸੀ ਤੇ ਬੱਚੇ ਵੀ ਬੜੇ ਖੁਸ਼ ਆ ਕਿ ਮਾਮੂ ਆ ਰਹੇ ਆ। ਐਂ ਤਿਆਰ ਸ਼ਿਆਰ ਹੋ ਕੇ ਬੈਠੀਆਂ, ਵੇਟ ਕਰ ਰਹੀਆਂ। ਉਹਨੇ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਦਿੱਤਾ ਸੀ ਤੇ ਟਾਈਮ ਬਾਰਾਂ ਵੱਜ ਗਏ। ਹੁਣ ਬਸ ਇੱਕ ਦੋ ਵਾਰੀ ਕਾਲ ਕਰ ਲਈ ਆ ਤੇ ਪੁੱਛ ਲਿਆ ਵਾ, ਮਾਮੂ ਕਿੱਥੇ ਹੋ, ਕਿੱਥੇ ਹੋ? ਤੇ ਉਹ ਕਹਿ ਰਿਹਾ ਕਿ ਬਸ ਦਸ ਪੰਦਰਾਂ ਮਿੰਟ 'ਚ ਆ ਜਾਣਾ। ਤੇ ਮੈਨੂੰ ਬਹੁਤ ਖੁਸ਼ੀ ਆ, ਬੜਾ ਚਾਅ ਹੈ ਕਿ ਵੀਰਾ ਤੇ ਭਾਬੀ ਆ ਰਹੇ ਆ। ਤੇ ਮੈਂ ਥੋੜ੍ਹਾ ਬਹੁਤ ਖਾਣ ਪੀਣ ਨੂੰ ਮੈਂ ਪੁੱਛਿਆ ਸੀ, ਕਹਿੰਦੇ ਨਹੀਂ ਕੁਛ ਸਪੈਸ਼ਲ ਨਹੀਂ ਖਾਣਾ ਤੇ ਥੋੜ੍ਹਾ ਬਹੁਤ ਖਾ ਮਤਲਬ ਖਾ ਲਾਂਗੇ। ਤੇ ਉਹਦੇ ਲਈ ਮੈਂ ਕੁਛ ਸਨੈਕਸ ਜਿਹੇ ਤਿਆਰ ਕਰ ਲਿਆ ਤੇ ਫਿਰ ਆਉਂਦੇ ਆ ਤੇ ਨਾਲੇ ਦੱਸਦੇ ਆ ਆਪਾਂ ਕੀ ਕੁਛ ਖਾਧਾ ਪੀਤਾ ਤੇ ਨਾਲੇ ਮਿਲਾਉਂਦੇ ਆ ਤੁਹਾਡੇ ਨਾਲ ਵੀ।
ਐ ਮੈਂ ਬ੍ਰਦਰ ਲਈ ਥੋੜ੍ਹਾ ਬਹੁਤਾ ਸਮਾਨ ਸੀ, ਪਾਸਤਾ ਅਤੇ ਨੂਡਲਸ ਬਣਾਏ ਸੀ ਅਤੇ ਬਨ ਟਿੱਕੀ ਸਾਡੇ ਇੱਥੇ ਫੇਵਰੇਟ ਆ, ਇੱਕ ਸਟੋਲ ਲੱਗਦੀ ਆ ਅਤੇ ਉਹ ਮਤਲਬ ਮੈਨੂੰ ਲੱਗਦਾ ਇੱਕ ਕੁ ਵਜੇ ਤੱਕ ਹੀ ਹੁੰਦੇ ਆ, ਸਵੇਰੇ ਲੈ ਕੇ ਦਸ ਕੁ ਵਜੇ ਤੋਂ। ਅਤੇ ਉੱਥੋਂ ਬ੍ਰਦਰ ਬਨ ਟਿੱਕੀ ਲੈ ਆਇਆ ਸੀ ਅਤੇ ਕੁਛ ਮੈਂ ਘਰੇ ਬਣਾ ਲਿਆ।
ਬ੍ਰਦਰ ਤੇ ਭਾਬੀ ਆਏ ਸੀਗੇ ਤੇ ਮੈਂ ਕਿਹਾ ਤੁਹਾਨੂੰ ਕਿ ਆਪਾਂ ਨਾਲ ਸ਼ੂਟ ਕਰਾਂਗੇ, ਗੱਲ ਕਰਾਵਾਂਗੇ। ਸੌਰੀ, ਆਉਣ ਦਾ ਚਾਅ ਹੀ ਉਹਨਾਂ ਦੇ ਜਾਂ ਬੱਚਿਆਂ ਨੇ ਇੰਨਾ ਮਤਲਬ ਉਹ ਪਾ ਦਿੱਤਾ ਕਿ ਯਾਦ ਹੀ ਭੁੱਲ ਗਿਆ ਬਾਅਦ 'ਚ ਕੁਛ ਵੀਡੀਓ ਵਗੈਰਾ ਸ਼ੂਟ ਕਰਨ ਦਾ। ਤੇ ਘੰਟਾ ਦੋ ਘੰਟੇ ਬੈਠੇ, ਥੋੜ੍ਹੀਆਂ ਗੱਲਾਂ ਬਾਤਾਂ ਮਾਰੀਆਂ, ਖਾਧਾ ਪੀਤਾ ਤੇ ਉਹ ਚਲੇ ਗਏ। ਤੇ ਹੁਣ ਟਾਈਮ ਹੋ ਗਿਆ ਚਾਰ ਵੱਜ ਚੱਲੇ ਆ ਤੇ ਮੈਂ ਆਪਣਾ ਕਿਚਨ ਦਾ ਕੰਮ ਕਰਨ ਲੱਗ ਪਈ। ਅੱਜ ਬਲੈਕ ਵਾਲੇ ਚਨੇ ਭਿਓਏ ਸੀਗੇ ਤੇ ਉਹ ਮੈਂ ਕਿਹਾ ਬਣਾ ਲੈਂਦੇ ਆ। ਤੇ ਇੱਧਰ ਲੱਡੂ ਭਾਈ ਆਪਣਾ ਹੋਮਵਰਕ ਕਰਨ ਡਿਆ। ਇਹਦਾ ਨਾ ਕੰਮ ਸੀਗਾ ਸਕੂਲ ਦਾ ਤੇ ਥੋੜ੍ਹਾ ਥੋੜ੍ਹਾ ਕਰਕੇ ਡੇਲੀ ਕਰਵਾ ਰਹੀ ਸੀਗੀ ਤੇ ਹੁਣ ਬਸ ਇੱਕ ਦਿਨ ਰਹਿ ਗਿਆ ਤੇ ਹੁਣ ਮੈਂ ਕਿਹਾ ਜਾਣਾ, ਹੁਣ ਜਿਹੜਾ ਰਹਿੰਦਾ ਉਹ ਵੀ ਫਿਨਿਸ਼ ਕਰ ਲਓ। ਬਸ ਕਲਰਿੰਗ ਵਗੈਰਾ ਦਾ ਰਹਿ ਗਿਆ, ਬਾਕੀ ਤਾਂ ਮੈਂ ਕੰਪਲੀਟ ਕਰ ਹੀ ਲਿਆ ਆਪਣਾ। ਤੇ ਹੁਣ ਜਾਣਾ ਪੈਣਾ ਬਈ, ਛੁੱਟੀਆਂ ਤੇ ਵਧਣ ਦਾ ਕੋਈ ਚਾਂਸ ਨਹੀਂ। ਓਕੇ ਬੇਟਾ, ਪ੍ਰੋਪਰ ਕਰੋ ਇਹਨੂੰ। ਚਣੇ ਸਵੇਰ ਦੇ ਭਿਓਏ ਸੀਗੇ ਤੇ ਹੁਣ ਮੈਂ ਉਹਨੂੰ ਉਬਲਣ ਵਾਸਤੇ ਰੱਖ ਦਿੱਤਾ। ਇੱਧਰ ਫਰਾਈ ਪੈਨ 'ਚ ਚਾਹ ਦਾ ਪਾਣੀ ਪਾ ਕੇ ਰੱਖਿਆ, ਮੈਂ ਕਿਹਾ ਥੋੜ੍ਹਾ ਰੁਕ ਕੇ ਤੇ ਫਿਰ ਚਾਹ ਬਣਾਉਂਦੇ ਹਾਂ ਤੇ ਨਾਲ ਹੀ ਸਬਜ਼ੀ ਨੂੰ ਤੜਕਾ ਜਿਹੜਾ ਉਹ ਲਗਾ ਦਾਂਗੇ, ਉਹਨਾਂ ਤੱਕ ਇਹਦਾ ਮਸਾਲਾ ਤਿਆਰ ਕਰਦੇ ਹਾਂ।
ਨਾਲ ਨਾਲ ਮੈਂ ਸਬਜ਼ੀ ਵਾਸਤੇ ਲਸਣ ਪਿਆਜ਼ ਜਿਹੜਾ ਸੀਗਾ ਉਹ ਛਿੱਲ ਰਹੀ। ਮੈਂ ਕਿਹਾ ਚਲੋ ਸਬਜ਼ੀ ਦਾ ਮਸਾਲਾ ਤਿਆਰ ਹੋ ਜਾਂਦਾ ਅਤੇ ਨਾਲ ਹੀ ਇਹ ਸ਼ਰਾਰਤੀ ਬੱਚਾ ਬੈਠਾ ਸੀਗਾ, ਇਹਨੂੰ ਮੈਂ ਕਿਹਾ ਹੋਮਵਰਕ ਕਰਵਾ ਲਾਂ। ਵਿੱਚੋਂ ਕੁਛ ਬਹਾਨੇਬਾਜ਼ੀ ਕਰ ਰਿਹਾ ਸੀ। ਛੋਟੀ ਬੇਟੀ ਸੁੱਤੀ ਹੈ, ਕਹਿੰਦੀ ਮੰਮਾ ਮੈਨੂੰ ਨੀਂਦ ਨਹੀਂ ਆਈ। ਮੈਂ ਕਿਹਾ ਚਲੋ ਤੁਸੀਂ ਬੈਠੋ, ਮੈਂ ਤੈਨੂੰ ਹੋਮਵਰਕ ਕਰਵਾਉਂਦੀ ਹਾਂ। ਅਤੇ ਬਹਾਨੇ ਜਿਹੇ ਕਰ ਰਹੀ ਸੀਗੀ ਕਿ ਬਾਕੀ ਕੰਪਲੀਟ ਹੋ ਗਿਆ, ਪਾਪਾ ਕਹਿੰਦੇ ਮੈਂ ਆ ਕੇ ਕਰਵਾਊਂਗਾ। ਮੈਂ ਕਿਹਾ ਕੋਈ ਗੱਲ ਨਹੀਂ, ਪਾਪਾ ਨੂੰ ਮੈਂ ਕਹਿ ਦਿੱਤਾ, ਮੈਂ ਕਿਹਾ ਪਾਪਾ ਨਾਲ ਗੱਲ ਹੋ ਗਈ ਹੈ, ਪਾਪਾ ਕਹਿੰਦੇ ਤੁਸੀਂ ਕਰੋ ਕੰਪਲੀਟ। ਅਤੇ ਕਲਰ ਕਰਨ ਵਾਲੇ ਸੀਗੇ ਇਹਦੇ ਅਤੇ ਉਹ ਮੈਂ ਡੇਲੀ ਦਾ ਇੱਦਾਂ ਹੀ ਇੱਕ ਇੱਕ ਪੇਜ, ਮੈਂ ਸਾਰਾ ਇੱਕਦਮ ਹੀ ਖਤਮ ਨਹੀਂ ਕਰਵਾਇਆ ਕਿ ਫਿਰ ਬੱਚੇ ਨੂੰ ਬਾਅਦ 'ਚ ਕਰਨ ਨੂੰ ਕੋਈ ਕੰਮ ਨਹੀਂ ਹੁੰਦਾ। ਡੇਲੀ ਦਾ ਥੋੜ੍ਹਾ ਥੋੜ੍ਹਾ ਜਿਹੜਾ ਸੀਗਾ ਉਹ ਕਰਵਾ ਰਹੀ ਸੀ।
ਇੱਥੇ ਫਿਰ ਮੈਂ ਕਿਚਨ ਦੇ ਵਿੱਚ ਆ ਗਈ ਸੀ, ਛਿੱਲ ਲਿਆ ਸੀ ਪਿਆਜ਼ ਅਤੇ ਲਸਣ ਵਗੈਰਾ, ਮੈਂ ਕਿਹਾ ਕੱਟ ਕੇ ਅਤੇ ਨਾਲ ਹੀ ਇਹਨੂੰ ਨਾ ਇਹ 'ਚ ਮਿਕਸੀ 'ਚ ਗ੍ਰੈਂਡ ਕਰ ਲਾਂਗੇ। ਅਤੇ ਉੱਧਰ ਮੈਂ ਚਾਹ ਰੱਖ ਦਿੱਤੀ ਸੀ ਅਤੇ ਨਾਲ ਘੱਟ ਸੇਕ ਦੇ ਉੱਪਰ ਜਿਹੜਾ ਸੀਗਾ ਸਬਜ਼ੀ ਦਾ ਤੜਕਾ, ਇਹ ਭੁੱਜਣ ਵਾਸਤੇ ਰੱਖ ਦਾਂਗੇ। ਇਹ ਸੀ ਸਾਡੀ ਅੱਜ ਦੀ ਵੀਡੀਓ। ਅਤੇ ਜੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜਿਹੜੇ ਫਸਟ ਟਾਈਮ ਸਾਡੇ ਚੈਨਲ 'ਤੇ ਵਿਜ਼ਿਟ ਕਰ ਰਹੇ ਆ। ਅਤੇ ਇਹਦੇ ਨਾਲ ਹੀ ਤੁਸੀਂ ਨਾ ਬੈਲ ਆਈਕਨ ਵੀ ਪ੍ਰੈਸ ਕਰ ਦਿਆ ਕਰੋ ਤਾਂ ਜੋ ਸਾਡੀ ਕੋਈ ਵੀ ਨਵੀਂ ਵੀਡੀਓ ਜਿਹੜੀ ਤੁਹਾਡੇ ਤੱਕ ਜਿਹੜੇ ਜਦੋਂ ਵੀ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਜਿਹੜਾ ਉਹ ਮਿਲ ਜਾਇਆ ਕਰੇ। ਅਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ।